ਤੁਸੀਂ ਦੇਖ ਰਹੇ ਹੋ Jan Hetaishi ਤੇ ਮੈਂ ਹਾਂ ਤੁਹਾਡੇ ਨਾਲ ਜਸਬੀਰ ਕੌਰ ਜੱਸੀ। ਸਾਂਝੇ ਮੋਰਚੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਰੋਸ ਜ਼ਾਹਿਰ ਕੀਤਾ ਗਿਆ ਹੈ। ਉਹਨਾਂ ਵੱਲੋਂ ਕੈਬਨਿਟ ਮੰਤਰੀ ਅਮਨ ਅਰੋੜਾ ਦਾ ਘਰ ਘੇਰਿਆ ਗਿਆ ਹੈ। ਇਸ ਮੌਕੇ ਆਵਾਜਾਈ ਪੂਰੀ ਤਰ੍ਹਾਂ ਦੇ ਨਾਲ ਠੱਪ ਰਹੀ। ਪੁਲਿਸ ਵੱਲੋਂ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਇੰਤਜ਼ਾਮ ਤਾਂ ਕੀਤੇ ਗਏ ਸਨ, ਪਰ ਸੂਬਾ ਪ੍ਰਧਾਨ ਕਾਮਰੇਡ ਗੋਬਿੰਦ ਸਿੰਘ ਸ਼ਾਂਜਲੀ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਬੁਰੀ ਤਰ੍ਹਾਂ ਦੇ ਨਾਲ ਫੇਲ ਸਾਬਿਤ ਹੋਈ ਹੈ। ਸਰਕਾਰ ਮਜ਼ਦੂਰ ਜਥੇਬੰਦੀਆਂ ਨੂੰ ਵਾਰ-ਵਾਰ ਮੀਟਿੰਗ ਦਾ ਸਮਾਂ ਦੇ ਕੇ ਭੱਜ ਗਈ ਹੈ। ਜ਼ਿਲ੍ਹਾ ਪ੍ਰਧਾਨ ਕਾਮਰੇਡ ਬਿੱਟੂ ਖੋਖਰ ਨੇ ਵੀ ਪੰਜਾਬ ਸਰਕਾਰ ਤੇ ਤੰਜ ਕੱਸੇ ਨੇ। ਉਹਨਾਂ ਨੇ ਕਿਹਾ ਹੈ ਕਿ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ ਹੈ। ਆਏ ਦਿਨ ਹੀ ਕਿਸਾਨਾਂ ਮਜ਼ਦੂਰਾਂ ਤੇ ਲਾਠੀਚਾਰਜ ਕੀਤਾ ਜਾ ਰਿਹਾ ਹੈ। ਪੰਜਾਬ ਸਰਕਾਰ ਕਾਰਪੋਰੇਟ ਘਰਾਣਿਆਂ ਦੀ ਕਠਪੁਤਲੀ ਬਣ ਕੇ ਰਹਿ ਗਈ ਹੈ। ਜਿਹੜੇ ਮਜ਼ਦੂਰ ਕਾਰਖਾਨਿਆਂ, ਫੈਕਟਰੀਆਂ ਅਤੇ ਉਦਯੋਗਿਕ ਖੇਤਰਾਂ ਦੇ ਵਿੱਚ ਕੰਮ ਕਰਦੇ ਨੇ, ਸਰਕਾਰ ਨੇ ਉਹਨਾਂ ਲਈ ਬਾਰਾਂ ਘੰਟੇ ਕੰਮ ਕਰਨ ਦਾ ਕਾਨੂੰਨ ਲਾਗੂ ਕੀਤਾ ਹੈ, ਜਦਕਿ ਅੱਠ ਘੰਟਿਆਂ ਦਾ ਕਾਨੂੰਨ ਸ਼ਹੀਦੀਆਂ ਦੇ ਕੇ ਲਾਗੂ ਕਰਵਾਇਆ ਗਿਆ ਸੀ। ਸਾਡੀ ਪਾਰਟੀ ਸੀਪੀਆਈ ਲਿਬਰੇਸ਼ਨ ਵੱਲੋਂ ਉਦਯੋਗਿਕ ਖੇਤਰਾਂ ਦੇ ਵਿੱਚ ਛੇ ਘੰਟੇ ਕੰਮ ਕਰਨ ਦਾ ਸਮਾਂ ਲਾਗੂ ਕਰਨ ਦੀ ਮੰਗ ਰੱਖੀ ਜਾ ਰਹੀ ਹੈ। ਇਸ ਵੇਲੇ ਜਥੇਬੰਦੀ ਦੇ ਆਗੂ ਭੂਪ ਚੰਦ ਨੇ ਕੀ ਕੁਝ ਕਿਹਾ, ਤੁਹਾਨੂੰ ਵੀ ਸੁਣਾ ਰਹੇ ਹਾਂ।
ਸਰਕਾਰ ਹੈ ਜਿਹੜੀ, ਜੋ ਵਾਅਦੇ ਉਹਨੇ ਲੋਕਾਂ ਦੇ ਨਾਲ ਕੀਤੇ ਸੀਗੇ ਉਸ ਤੋਂ ਮੁਨਕਰ ਹੋਈ ਹੈ। ਅਸਲ ਦੇ ਵਿੱਚ ਇਹ ਜਮਾਤੀ ਤੇ ਰਾਜਨੀਤਿਕ ਖਾਸਾ ਇਹਨਾਂ ਦਾ, ਕਿਉਂਕਿ ਲੋਕਾਂ ਨੂੰ ਭੁਲੇਖਾ ਸੀਗਾ ਕਿ ਬਦਲਾਅ ਦੇ ਤੌਰ ਤੇ ਆਏ ਨੇ। ਐਕਚੁਅਲੀ ਇਹ ਬੀ ਟੀਮ ਹੈ ਬੀਜੇਪੀ ਦੀ। ਜੋ ਕੁਝ ਉਹ ਕਰ ਰਹੇ ਨੇ ਉਹੀ ਇਹ ਕਰਨ ਲੱਗੇ ਹੋਏ ਨੇ। ਕਾਰਪੋਰੇਟ ਘਰਾਣਿਆਂ ਨੂੰ ਇਹ ਮੁਖਾਤਬ ਹੋ ਰਹੇ ਨੇ। ਜਿਹੜਾ ਕਰਜ਼ਾ ਚੜਾਇਆ ਇਹਨਾਂ ਨੇ ਚਾਰ ਲੱਖ ਕਰੋੜ ਰੁਪਈਆ, ਉਹ ਬਿਆਲੀ ਪਰਸੈਂਟ ਗਰੀਬ ਲੋਕਾਂ ਦੇ ਹਿੱਸੇ 'ਚ ਇੱਕ ਵੀ ਪੈਸਾ ਨਹੀਂ ਇਹਨਾਂ ਨੇ ਦਿੱਤਾ, ਨਾ ਪੈਨਸ਼ਨਾਂ ਦੇ ਰੂਪ 'ਚ, ਨਾ ਸਿਹਤ ਸਹੂਲਤਾਂ ਦੇ ਰੂਪ 'ਚ, ਨਾ ਪੜ੍ਹਾਈ ਦੇ ਰੂਪ 'ਚ। ਸਿਰਫ ਉਹ ਦਿੱਲੀ ਵਾਲਿਆਂ ਵਾਸਤੇ ਤੇ ਆਪਣੇ ਪੇਟ ਭਰਨ ਵਾਸਤੇ ਇਹਨਾਂ ਨੇ ਕੀਤਾ। ਸੋ ਅੱਜ ਦਾ ਸਾਡਾ ਜਿਹੜਾ ਧਰਨਾ ਹੈ, ਪਹਿਲਾਂ ਇਹੀ ਮੰਤਰੀ ਤਿੰਨ ਤਿੰਨ ਸਾਡੀਆਂ ਮੀਟਿੰਗਾਂ 'ਚ ਬਹਿੰਦੇ ਰਹੇ ਨੇ, ਮੁੱਖ ਮੰਤਰੀ ਆਪ ਆਇਆ ਨਹੀਂ। ਵੱਡੇ ਪ੍ਰਦਰਸ਼ਨ ਅਸੀਂ ਨੇ ਕੀਤੇ ਨੇ। ਉਦੋਂ ਇਹ ਮੁਨਕਰ ਜਿਹੜੀ ਗੱਲ ਕਰਕੇ ਜਾਂਦੇ ਸੀ ਮੁਨਕਰ ਹੋ ਗਏ। ਪਰ ਅਸੀਂ ਹੁਣ ਜਿਹੜੀ ਕਰਵਟ ਲਈ ਹੈ ਇਹਨੂੰ ਕਿਸੇ ਰਿਜ਼ਲਟ ਤੇ ਪਹੁੰਚਾਵਾਂਗੇ, ਸੰਘਰਸ਼ ਨੂੰ ਤਿੱਖਾ ਕਰਾਂਗੇ ਤੇ ਇਹਨਾਂ ਦਾ ਜਿਹੜਾ ਡੇਢ ਸਾਲ ਹੈ ਉਹ ਜੀਣਾ ਦੁੱਭਰ ਕਰ ਦਿਆਂਗੇ, ਜੇਕਰ ਨਾ ਪ੍ਰਵਾਨ ਇਹਨੇ ਸਾਡੇ ਮਜ਼ਦੂਰਾਂ ਦੀਆਂ ਗੱਲਾਂ ਕੀਤੀਆਂ। ਧੰਨਵਾਦ।
ਆਪਣੀਆਂ ਮੰਗਾਂ ਕੀ ਕੀ ਨੇ ਸਰ ਜੀ?
ਸਾਡੀਆਂ ਮੰਗਾਂ ਨੇ ਜੀ, ਮਨਰੇਗਾ ਮਜ਼ਦੂਰਾਂ ਨੂੰ ਹੈ ਜਿਹੜਾ ਘੱਟੋ ਘੱਟ ਦੋ ਸੌ ਦਿਨ ਕੰਮ ਦਿੱਤਾ ਜਾਵੇ, ਸੱਤ ਸੌ ਰੁਪਈਆ ਦਿਹਾੜੀ ਹੈ ਜਿਹੜੀ ਮਨਰੇਗਾ ਦੀ, ਤੇ ਜਿਸ ਤਰ੍ਹਾਂ ਕੇਰਲਾ ਦੀ ਗਵਰਨਮੈਂਟ ਹੈ ਜਿਹੜੀ ਨੌ ਸੌ ਰੁਪਈਆ ਦੂਸਰੀ ਦਿਹਾੜੀ ਦੇ ਰਹੀ ਹੈ, ਉਸ ਆਧਾਰ ਤੇ ਦਿਹਾੜੀ ਦਿੱਤੀ ਜਾਵੇ। ਪੈਨਸ਼ਨ ਹੈ ਜਿਹੜੀ ਉਹ ਪੰਜ ਹਜ਼ਾਰ ਰੁਪਇਆ ਕੀਤੀ ਜਾਵੇ, ਤੇ ਜਿਹੜਾ ਇਹਨਾਂ ਨੇ ਗਿਆਰਾਂ ਸੌ ਰੁਪਏ ਦਾ ਹਜ਼ਾਰ ਦੀ ਬਜਾਏ ਗਿਆਰਾਂ ਸੌ ਟੱਪ ਕੇ ਵਾਅਦਾ ਕੀਤਾ ਹੈ ਉਹ ਪੂਰਾ ਕੀਤਾ ਜਾਵੇ। ਜਿਹੜੀਆਂ ਨਜ਼ੂਲ ਜ਼ਮੀਨਾਂ ਪਈਆਂ ਨੇ, ਸ਼ਾਮਲਾਟ ਪਈਆਂ ਨੇ, ਉਹ ਗਰੀਬ ਲੋਕਾਂ ਨੂੰ ਪਲਾਟ ਕੱਟ ਕੇ ਦਿੱਤੇ ਜਾਣ ਤਾਂ ਕਿ ਛੱਤ ਦੇ ਥੱਲੇ ਹਰ ਇੱਕ ਰਹਿਣਾ ਚਾਹੁੰਦਾ, ਪਰਿਵਾਰ ਵੱਧ ਗਏ ਨੇ, ਉਹਨਾਂ ਨੂੰ ਪਾਉਣ ਵਾਸਤੇ ਪੰਜ ਪੰਜ ਲੱਖ ਰੁਪਇਆ ਦਿੱਤਾ ਜਾਵੇ। ਇਸ ਤਰ੍ਹਾਂ ਦੀਆਂ ਸਾਡੀਆਂ ਮੰਗਾਂ ਨੇ ਜਿਹੜੀਆਂ ਪੰਦਰਾਂ ਮੰਗਾਂ ਦੇ ਰੂਪ ਵਿੱਚ।